ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਰੇਲੇ ਆਪਾਂ ਤਾਜ਼ੇ ਤਾਜ਼ੇ ਘਰੋਂ ਤੋੜੇ ਆ, ਤੋੜ ਕੇ ਧੋ ਲਏ। ਹੁਣ ਇਹਨਾਂ ਨੂੰ ਛਿੱਲ ਲੈਣਾ, ਛਿੱਲ ਕੇ ਇਹਨਾਂ ਨੂੰ ਫੇਰ ਧੋ ਲੈਣਾ ਆ। ਕਰੇਲਿਆਂ ਦੇ ਵੀਡੀਓ ਮੈਂ ਕਈ ਵਾਰੀ ਪਾ ਦਿੱਤੀਆਂ ਆ ਤੇ ਕਈ ਤਰੀਕੇ ਨਾਲ ਕਰੇਲੇ ਜਿਹੜੇ ਬਣਦੇ ਆ। ਜਦੋਂ ਵੀ ਮੈਂ ਬਣਾਉਣੀ ਅਲੱਗ ਤਰੀਕੇ ਨਾਲ ਬਣਾਉਣੀ ਆ ਤਾਂ ਮੈਂ ਵੀਡੀਓ ਬਣਾ ਲੈਂਦੀ ਆ। ਸਾਰੇ ਕਰੇਲੇ ਛਿੱਲ ਕੇ ਫੇਰ ਧੋ ਲਏ ਆ। ਹੁਣ ਇਹਨਾਂ ਦੇ ਆਪਾਂ ਐਦਾਂ ਵੱਡੇ ਵੱਡੇ ਪੀਸ ਕਰ ਲੈਣੇ, ਬਸ ਐਡਾ ਐਡਾ ਪੀਸ ਕਰਨਾ ਆਪਾਂ। ਲਹਿਰੇ ਆ ਕਰੇਲੇ, ਸਾਫ ਸੁਥਰੇ ਐਨ ਤਾਜ਼ੇ, ਤੇ ਇਦਾਂ ਆਪਾਂ ਵਿਚਾਲਿਓਂ ਕੱਟ ਕੇ ਤੇ ਦੋ ਦੋ ਪੀਸ ਆਪਾਂ ਇਹਦੇ ਜਿਹੜੇ ਕਰ ਲੈਣੇ ਮੋਟੇ ਮੋਟੇ। ਤੇ ਇਹ ਭਰਿਆਂ ਦੇ ਭਰੇ ਬਣ ਜਾਂਦੇ ਆ ਤੇ ਕੱਟਿਆਂ ਦੇ ਕੱਟੇ ਬਣ ਜਾਂਦੇ ਆ। ਵਧੀਆ, ਨਾ ਇਹਨਾਂ ਨੂੰ ਭਰਨ ਦੀ ਲੋੜ ਪੈਂਦੀ ਆ। ਤੇ ਨਰਮ ਕਰੇਲੇ ਆਪਣੇ ਸਾਰੇ ਆਪਾਂ ਦੇਖੋ ਕੱਟ ਲਏ ਆ ਇਦਾਂ। ਹੁਣ ਇਹ ਚ ਪਾ ਦੇਣਾ ਆਪਾਂ ਲੂਣ, ਅੱਧਾ ਕੁ ਚਮਚਾ ਆਪਾਂ ਲੂਣ ਦਾ ਪਾ ਦਿੰਨੇ ਆ, ਥੋੜੀ ਜਿਹੀ ਪਾ ਦਿੰਨੇ ਇਹ ਚ ਹਲਦੀ, ਤੇ ਇਹਨੂੰ ਆਪਾਂ ਰਲਾ ਕੇ ਰੱਖ ਦੇਣਾ ਆ ਤਾਂ ਕਿ ਜਿਹੜਾ ਇਹਦਾ ਕੌੜਾ ਪਾਣੀ ਹੈ ਨਾ ਉਹ ਨਿਕਲ ਜਾਊਗਾ। ਠੀਕ ਆ ਜੀ, ਬਹੁਤ ਹੀ ਸੌਖਾ ਤਰੀਕਾ ਤੇ ਬਹੁਤ ਹੀ ਟੇਸਟੀ ਕਰੇਲੇ ਬਣ ਕੇ ਤਿਆਰ ਹੁੰਦੇ ਆ। ਬਸ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ ਐਂਡ ਤੱਕ। ਤੇ ਦੇਖੋ ਹਲਦੀ ਤੇ ਲੂਣ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਲਾ ਦਿੱਤਾ, ਲਾ ਕੇ ਇਹਨਾਂ ਨੂੰ ਰੱਖ ਦੇਣਾ ਆਪਾਂ। ਆ ਵਿੱਚ ਕਰੇਲੀ ਵੀ ਸੀ ਇੱਕ ਪਤਲੀ ਜਿਹੀ, ਕਰੇਲੀਆਂ ਜਿਹੜੀਆਂ ਹੁੰਦੀਆਂ ਉਹ ਸੀ, ਬਾਕੀ ਕਰੇਲੇ ਆ। ਸਾਰਿਆਂ ਨੂੰ ਆਪਾਂ ਕੱਟ ਕੇ ਤੇ ਲੂਣ ਲਾ ਕੇ ਢੱਕ ਦਿੰਨੇ ਆ ਇਹਨਾਂ ਨੂੰ। ਮੱਖੀਆਂ ਬਹੁਤ ਅੱਜ ਕੱਲ੍ਹ ਗਰਮੀਆਂ 'ਚ, ਇਸ ਕਰਕੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦੇਣਾ ਹੈ। ਧੁੱਪੇ ਨਹੀਂ ਰੱਖਣਾ, ਧੁੱਪੇ ਤਾਂ ਵਿੱਚੇ ਪਾਣੀ ਇਹਨਾਂ ਦਾ ਸੋਖ ਹੋ ਜਾਂਦਾ ਆ, ਇਸ ਕਰਕੇ ਆਪਾਂ ਅੰਦਰ ਹੀ ਰੱਖ ਦਿੱਤੇ। ਤੇ ਦੇਖੋ ਜੀ, ਆਪਾਂ ਇਹਨਾਂ ਨੂੰ 15-20 ਮਿੰਟ ਮੈਂ ਰੱਖ ਦਿੱਤਾ ਸੀ। ਉਨੇ ਚਿਰ 'ਚ ਆਪਾਂ ਪਿਆਜ਼, ਟਮਾਟਰ, ਬਾਕੀ ਸਮਾਨ ਜਿਹੜਾ ਕੱਟ ਲਿਆ। ਤੇ ਹੁਣ ਇਹਨਾਂ ਨੂੰ ਆਪਾਂ ਐਦਾਂ ਨਿਚੋੜ ਕੇ ਜਿਹੜਾ ਦੂਜੀ ਪਲੇਟ 'ਚ ਰੱਖ ਲੈਂਦੇ ਆ ਸਾਰੇ ਕਰੇਲਿਆਂ ਨੂੰ। ਹੁਣ ਆਪਾਂ ਇਹਨਾਂ ਨੂੰ ਧੋਣਾ ਨਹੀਂਗਾ, ਤੇ ਐਦਾਂ ਆਪਾਂ ਨਿਚੋੜ ਕੇ, ਤੇ ਦੇਖਿਓ ਮੈਂ ਬਾਅਦ 'ਚ ਦਿਖਾਣੀ ਆ ਕਿੰਨਾ ਪਾਣੀ ਇਹਨਾਂ ਦੇ ਵਿੱਚੋਂ ਨਿਕਲਿਆ। ਸਾਰੇ ਕਰੇਲੇ ਆਪਾਂ ਨਿਚੋੜ ਕੇ ਦੂਜੀ ਪਲੇਟ ਦੇ ਵਿੱਚ ਰੱਖ ਲਿਆ। ਦੇਖੋ ਨਰਮ ਹੋ ਗਏ ਕਰੇਲੇ ਆਪਣੇ, ਤੇ ਪਾਣੀ ਦੇਖੋ ਇੰਨਾ ਇਹਨਾਂ ਦਾ ਜਿਹੜਾ ਕੌੜਾ ਸੀਗਾ ਉਹ ਨਿਕਲ ਗਿਆ ਆ। ਠੀਕ ਆ ਜੀ, ਹੁਣ ਆਪਾਂ ਰੱਖਿਆ ਹੈ ਤੇਲ ਗਰਮ, ਉਹਦੇ ਵਿੱਚ ਆਪਾਂ ਸਾਰੇ ਕਰੇਲੇ ਪਾ ਕੇ ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਆਪਾਂ ਐਨ ਜਿਹੜਾ ਲਾਲ ਕਰ ਲੈਣਾ ਕਰੇਲਿਆਂ ਨੂੰ। ਤੇ ਬਹੁਤ ਹੀ ਟੇਸਟੀ ਕਰੇਲੇ ਬਣ ਕੇ ਤਿਆਰ ਹੋਣ ਵਾਲੇ ਆ। ਤੁਹਾਨੂੰ ਪਤਾ ਹੀ ਵੀ ਵੀਡੀਓ ਆਪਾਂ ਆਸਾਨ ਜਿਹੇ ਤਰੀਕੇ ਨਾਲ ਬਣਾਉਣੇ ਹੁੰਨੇ ਆ, ਸਿੰਪਲ ਸਧਾਰਨ ਤਰੀਕੇ ਨਾਲ ਬਣਾਉਣੇ ਹੁੰਨੇ ਆ। ਤੇ ਐਸੇ ਤਰ੍ਹਾਂ ਆਪਾਂ ਇਹਨਾਂ ਨੂੰ ਰਲਾ ਰਲਾ ਕੇ, ਜੇ ਆਪਾਂ ਪੂਰੀ ਵੀਡੀਓ ਬਣਾਈਏ ਫਿਰ ਤਾਂ ਬਹੁਤ ਹੀ ਲੰਬੀ ਹੋ ਜਾਂਦੀ ਆ। ਤੇ ਇਹਨਾਂ ਨੂੰ ਆਪਾਂ ਐਦਾਂ ਜਿਹੜਾ ਮਿਕਸ ਕਰ ਲੈਣਾ ਆ, ਤੇ ਮਿਕਸ ਕਰਕੇ ਇਹਨਾਂ ਨੂੰ ਬਸ ਐਦਾਂ ਆਪਾਂ ਲਾਲ ਕਰਨਾ ਹੈ। ਠੀਕ ਆ ਜੀ, ਲਾਲ ਕਰਕੇ ਤਾਂ ਫਿਰ ਆਪਾਂ ਇਹਨਾਂ ਨੂੰ ਕੱਢ ਲੈਣਾ ਆ। ਬਹੁਤ ਹੀ ਵਧੀਆ ਕੱਲੇ ਕੱਲੇ ਤਰੀਕੇ ਨਾਲ ਆਪਾਂ ਕਰੇਲੇ ਜਿਹੜੇ ਬਣਾਉਣੇ ਆ। ਦੇਖੋ ਕਰੇਲੇ ਆਪਣੇ ਲਾਲ ਹੋ ਗਏ ਆ, ਤੇ ਹੁਣ ਇਹਨਾਂ ਨੂੰ ਆਪਾਂ ਤੇਲ ਦੇ ਵਿੱਚੋਂ ਜਿਹੜਾ ਕੱਢ ਲੈਂਦੇ ਆ ਜੀ। ਇਸੇ ਤੇਲ ਦੇ ਵਿੱਚ ਆਪਾਂ ਤੜਕਾ ਲਾ ਲਾਂਗੇ ਤੇ ਆਪਾਂ ਟਮਾਟਰ, ਪਿਆਜ਼, ਮਿਰਚ ਜਿਹੜੀ ਉਹ ਵੀ ਕੱਟ ਕੇ ਰੱਖ ਲਈ ਹੈ। ਜਿੰਨੇ ਚਿਰ 'ਚ ਆਪਣੇ ਕਰੇਲੇ ਜਿਹੜੇ ਲੂਣ ਲਾ ਕੇ ਰੱਖੇ ਹੋਏ ਸੀ, ਉਨੇ ਚਿਰ 'ਚ ਆਪਾਂ ਸਮਾਨ ਤਿਆਰ ਕਰ ਲਿਆ ਸੀ ਬਾਕੀ ਦਾ।
ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਕਰੇਲੇ ਸੌਖੇ ਤਰੀਕੇ ਨਾਲ ਬਣਨੇ ਆ। ਤੇ ਭਰੇ ਜਿੱਦਾਂ ਆਪਾਂ ਭਰ ਕੇ ਕਰੇਲੇ ਬਣਾਉਂਦੇ ਨਾ, ਉੱਦਾਂ ਦੇ ਕਰੇਲੇ ਇਹ ਬਣ ਕੇ ਤਿਆਰ ਹੋ ਜਾਣੇ ਆ। ਤੇ ਲਓ ਜੀ, ਸਾਰੇ ਆਪਾਂ ਪਹਿਲਾਂ ਤੇਲ ਚੋਂ ਕੱਢ ਲੈਂਦੇ ਆ ਤੇ ਫਿਰ ਇਸੇ ਤੇਲ ਦੇ ਵਿੱਚ ਆਪਾਂ ਤੜਕਾ ਲਾ ਲੈਂਦੇ ਆ। ਲਓ ਜੀ, ਕੱਢ ਲਏ ਆਪਾਂ ਕਰੇਲੇ ਸਾਰੇ ਤੇ ਐਨ ਚੰਗੀ ਤਰ੍ਹਾਂ ਆਪਾਂ ਲਾਲ ਕਰ ਲਏ ਆ। ਦੇਖੋ, ਕੌੜੇ ਬਿਲਕੁਲ ਨਹੀਂ ਬਣੂਗੇ ਇਹ। ਤੇ ਲਓ ਜੀ, ਇਹਨਾਂ ਨੂੰ ਆਪਾਂ ਕੱਢ ਲਿਆ। ਹੁਣ ਇਹਦੇ ਵਿੱਚ ਆਪਾਂ ਲੰਬੇ ਲੰਬੇ ਪਿਆਜ਼ ਕੱਟੇ ਆ। ਪਿਆਜ਼ ਥੋੜੇ ਜ਼ਿਆਦਾ ਹੀ ਪਾਉਣੇ ਚਾਹੀਦੇ ਆ ਕਰੇਲਿਆਂ ਦੇ ਵਿੱਚ, ਤਾਂ ਹੀ ਵਧੀਆ ਲੱਗਦੇ ਇਹ, ਸਵਾਦ ਲੱਗਦੇ ਆ। ਤੇ ਇਹਨਾਂ ਨੂੰ ਵੀ ਆਪਾਂ ਹੁਣ ਰਲਾਣੇ ਆ ਸਵਾਰ ਕੇ। ਬਸ ਇਹਨਾਂ ਨੂੰ ਵੀ ਆਪਾਂ ਜ਼ਿਆਦਾ ਹੁਣ ਇਹਨਾਂ ਨੂੰ ਜ਼ਿਆਦਾ ਨਹੀਂ ਕਾਲੇ ਕਰਨਾ, ਆਪਾਂ ਲਾਲ ਕਰਨਾ। ਇਹਨਾਂ ਨੂੰ ਥੋੜੇ ਜਿਹੇ ਅੱਧ ਕੱਚੇ ਜਿਹੇ ਆਪਾਂ ਰੱਖਣਾ ਇਹਨਾਂ ਨੂੰ, ਤੇ ਫੇਰ ਹੀ ਇਹ ਵਧੀਆ ਲੱਗਦੇ। ਭਿੰਡੀਆਂ ਦੇ ਵਿੱਚ, ਕਰੇਲਿਆਂ ਦੇ ਵਿੱਚ ਅੱਧ ਕੱਚੇ ਜਿਹੇ ਪਿਆਜ਼ ਹੋਣ ਨਾ, ਬਹੁਤ ਸੋਹਣੇ ਲੱਗਦੇ ਆ। ਤੇ ਇੱਕ ਵਾਰੀ ਇਦਾਂ ਬਣਾ ਕੇ ਦੇਖਿਓ। ਦੇਖੋ, ਐਨੇ ਕੁ ਪਕਾ ਲਏ ਆਪਾਂ, ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ। ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਤੇ ਹਰੀ ਮਿਰਚ ਜਿਹੜੀ ਕੱਟੀ ਹੋਆ ਉਹ ਪਾ ਦਿੰਨੇ ਆ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜਾ ਲੂਣ ਪਾ ਕੇ ਤੇ ਰਲਾ ਕੇ ਇਹਨੂੰ ਢੱਕ ਦੇਵਾਂਗੇ, ਟਮਾਟਰ ਜਿਹੜਾ ਆਪਣਾ ਪੱਕ ਜਾਵੇ। ਲਓ ਜੀ, ਦੋ ਮੈਂ ਪਾਏ ਆ ਟਮਾਟਰ ਤੇ ਮਿਰਚਾਂ ਆਪਾਂ ਆਪਣੇ ਟੇਸਟ ਅਨੁਸਾਰ ਪਾ ਲੈਣੀਆਂ ਜਿੰਨੀ ਕੁ ਖਾਣੀ ਆ। ਤੇ ਲੂਣ ਆਪਾਂ ਪਹਿਲਾਂ ਪਾਏ ਸੀ, ਕੁਛ ਕੁ ਪਾਣੀ 'ਚ ਨਿਕਲ ਗਿਆ ਆ। ਹਲਦੀ ਵੀ ਪਾਈ ਹੋਈ ਸੀ, ਇਸ ਕਰਕੇ ਆਪਾਂ ਥੋੜੀ ਜਿਹੀ ਹਲਦੀ ਪਾਈ ਆ, ਥੋੜਾ ਜਿਹਾ ਆਪਾਂ ਪਾ ਦਿੱਤਾ ਤੇ ਲੂਣ ਤੇ ਮਿਰਚ ਇਕੱਠਾ ਹੀ ਆ ਇਹ, ਤੇ ਉਹ ਪਾ ਦਿੱਤਾ। ਲੂਣ ਆਪਾਂ ਪਹਿਲਾਂ ਪਾਏ ਸੀ, ਠੀਕ ਹੈ। ਜ਼ਿਆਦਾ ਨਹੀਂ ਕਰਨਾ, ਜੇ ਜ਼ਰੂਰਤ ਹੋਏ ਤਾਂ ਚੈੱਕ ਕਰਕੇ ਬਾਅਦ ਚ ਆਪਾਂ ਪਾ ਸਕਦੇ ਹਾਂ। ਜੇ ਜ਼ਿਆਦਾ ਹੋ ਗਿਆ ਫਿਰ ਕੱਢਣਾ ਨਹੀਂ ਆਪਾਂ ਇਹਦੇ ਵਿੱਚੋਂ, ਹਨਾ, ਨਿਕਲਣਾ ਨਹੀਂਗਾ, ਇਸ ਕਰਕੇ ਆਪਾਂ ਥੋੜਾ ਜਿਹਾ ਪਾਇਆ। ਤੇ ਹੁਣ ਇਹਨੂੰ ਰਲਾ ਕੇ ਢੱਕ ਦੇਣਾ ਆ। ਢੱਕ ਕੇ ਤੇ ਟਮਾਟਰ ਚੰਗੀ ਤਰ੍ਹਾਂ ਗਲ ਜਾਊਗੇ। ਤੇ ਹਰ ਇੱਕ ਵੀਡੀਓ ਆਪਾਂ ਇਦਾਂ ਹੀ ਸੌਖੇ ਜਿਹੇ ਤਰੀਕੇ ਨਾਲ ਪਾਈ ਦੀ ਹੁੰਦੀ ਹੈ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੇ ਸਪੋਰਟ ਕਰਦਿਆ ਕਰੋ ਮੇਰੇ ਚੈਨਲ ਨੂੰ। ਤੇ ਨਵੇਂ ਵਿਊਵਰ ਜਿਹੜੇ ਜੁੜਦੇ ਆ, ਸਬਸਕ੍ਰਾਈਬ ਕਰ ਲਓ। ਤੇ ਦੇਖੋ, ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਹਰ ਇੱਕ ਰੈਸਪੀ ਲੈ ਕੇ ਆਉਨੇ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਟਮਾਟਰਾਂ ਨੂੰ ਫੇਹ ਲਿਆ, ਇਹਨਾਂ ਗਲ ਗਏ ਸੀ ਟਮਾਟਰ ਆਪਣੇ ਚੰਗੀ ਤਰ੍ਹਾਂ। ਤੇ ਜਿਹੜੇ ਹੁਣ ਆਪਾਂ ਦੇਖੋ ਜੀ, ਐਨ ਪੱਕ ਗਏ ਆ। ਤੇ ਇਹ ਸੀ ਮੇਰੇ ਕੋਲ ਬੈਂਗਣ ਤਿੰਨ ਚਾਰ ਛੋਟੇ ਛੋਟੇ ਲੰਬੇ ਬੈਂਗਣ ਚਿੱਟੇ ਜਿਹੜੇ ਤੋੜੇ ਹੋਏ ਸੀ। ਆਪਾਂ ਘਰੋਂ ਹੀ ਕਰੇਲੇ ਤੋੜੇ ਆ, ਘਰੋਂ ਹੀ ਪਿਆਜ਼ ਪੱਟੇ ਆ ਤੇ ਘਰ ਦੇ ਹੀ ਬੈਂਗਣ ਦੋ ਤਿੰਨ ਸੀਗੇ। ਫਿਰ ਇਕੱਲੇ ਇਹਨਾਂ ਨੂੰ ਇੰਨਿਆਂ ਕੁ ਨੂੰ ਕੀ ਬਣਾਉਣਾ ਸੀ, ਆਪਾਂ ਇਹਨਾਂ ਨੂੰ ਤੜਕੇ ਦੇ ਵਿੱਚ ਇੱਥੇ ਐਦਾਂ ਭੁੰਨ ਲੈਂਦੇ ਆ ਸਵਾਰ ਕੇ, ਫਟਾਫਟ ਬਣ ਜਾਂਦੇ ਆ। ਬੈਂਗਣਾਂ ਨੂੰ ਤਾਂ ਮਾੜਾ ਜਿਹਾ ਸੇਕ ਲੱਗਣਾ ਚਾਹੀਦਾ, ਝੱਟ ਬਣ ਜਾਂਦੇ ਆ। ਤੇ ਆਪਾਂ ਪਹਿਲਾਂ ਇਹਨਾਂ ਨੂੰ ਤੜਕੇ ਦੇ ਵਿੱਚ ਭੁੰਨ ਲੈਂਦੇ, ਫਿਰ ਆਪਾਂ ਜਿਹੜੇ ਕਰੇਲੇ ਰੱਖੇ ਹੋ ਨਾ ਫਰਾਈ ਕਰਕੇ, ਉਹ ਪਾ ਦਿੰਨੇ ਆ। ਤੇ ਪਾ ਕੇ ਹੁਣ ਇਹਨਾਂ ਨੂੰ ਸਵਾਰ ਕੇ ਮਿਕਸ ਕਰਕੇ, ਸੇਕ ਨੂੰ ਘੱਟ ਰੱਖਣਾ ਆ, ਮਿਕਸ ਕਰਕੇ ਤੇ ਘੱਟ ਸੇਕ ਦੇ ਉੱਤੇ ਇਹਨਾਂ ਨੂੰ ਢੱਕ ਕੇ ਪਕਾ ਲੈਣਾ। ਤੇ ਆਪਣੇ ਕਰੇਲੇ ਜਿਹੜੇ ਕੌੜੇ ਵੀ ਨਹੀਂ ਬਣੂਗੇ। ਤੇ ਜਦੋਂ ਆਪਾਂ ਹੁਣ ਮਿਕਸ ਕਰਕੇ ਢੱਕ ਦੇਣੇ ਤੇ ਨਰਮ ਹੋ ਜਾਊਗੇ ਬਿਲਕੁਲ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਕਰੇਲੇ ਜਿਹੜੇ ਐਦਾਂ ਬਣ ਕੇ ਤਿਆਰ ਹੁੰਦੇ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਜੀ।
ਲਓ ਜੀ, ਸਵਾਰ ਕੇ ਆਪਾਂ ਰਲਾ ਦਿੱਤੇ ਆ। ਰਲਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਦੇਣਾ ਢੱਕ। ਵਿੱਚੇ ਆਪਣੇ ਜਿਹੜੇ 2-4 ਕੁ ਪੀਸ ਬੈਂਗਣਾਂ ਦੇ ਉਹ ਵੀ ਬਣ ਜਾਣੇ, ਵਿੱਚੇ ਆਪਣੇ ਕਰੇਲੇ ਬਣ ਜਾਣੇ ਆ। ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਜਾਣੀ ਆ। ਤੇ ਲਓ ਜੀ, ਆਪਾਂ ਢੱਕਤੇ ਸੀ, ਸੇਕ ਘੱਟ ਰੱਖਿਆ ਸੀ ਆਪਾਂ। ਤੇ ਦੇਖੋ ਆਪਣੀ ਸਬਜ਼ੀ ਜਿਹੜੀ ਬਹੁਤ ਹੀ ਸੋਹਣੀ ਵਧੀਆ ਬਣ ਕੇ ਤਿਆਰ ਹੋ ਗਈ ਆ ਕਰੇਲਿਆਂ ਦੀ। ਤੇ ਕਈ ਤਰ੍ਹਾਂ ਦੇ ਨਾਲ ਆਪਾਂ ਭਰ ਕੇ ਵੀ ਬਣਾਏ ਆ, ਕੱਲਾ ਲੂਣ ਮਿਰਚ ਭਰ ਕੇ ਵੀ ਬਣਾਏ ਆ, ਪਿਆਜ਼ ਭੁੰਨ ਕੇ ਵੀ ਬਣਾਏ ਆ ਤੇ ਦੂਜੀ ਤਰ੍ਹਾਂ ਕੱਟ ਕੇ ਬਣਾਏ ਆ, ਜਾਂ ਆਪਾਂ ਇੱਦਾਂ ਬਣਾ ਲਏ ਆ। ਜਿੱਦਾਂ ਅਲੱਗ-ਅਲੱਗ ਤਰੀਕਾ, ਜਿੱਦਾਂ ਮਰਜ਼ੀ ਬਣਾ ਲਓ, ਬਹੁਤ ਟੇਸਟੀ ਬਣਦੇ। ਦੇਖੋ ਜੀ, ਆਪਣੇ ਕਰੇਲੇ ਵਧੀਆ ਬਣ ਕੇ ਤਿਆਰ ਹੋ ਗਏ ਆ, ਦੇਖ ਸਕਦੇ ਆ ਤੁਸੀਂ। ਤੇ ਆਪਾਂ ਜੋ ਹੈਗਾ ਉਹੀ ਦਿਖਾਣੇ ਆ, ਇਹਦੇ ਵਿੱਚ ਕੋਈ ਆਪਾਂ ਡੁਪਲੀਕੇਟ ਕੰਮ ਨਹੀਂ ਕਰਦੇ, ਓਹਲਾ ਚੋਰੀ ਨਹੀਂ ਰੱਖਦੇ ਹੈਗੇ। ਵਧੀਆ ਕਰੇਲੇ ਬਣੇ ਆ, ਬਣਾਓ ਤੇ ਖਾਓ।